ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਇੱਕ ਆਮ ਕਿਸਾਨ ਵੀਰ ਪਰ ਹੈ ਵੀਰ ਪਸ਼ੂਆਂ ਦਾ ਪੂਰਾ ਸ਼ੌਂਕੀ ਹੈ। ਜਿੰਨੇ ਵੀਰ ਕੋਲ ਪਸ਼ੂ ਰੱਖੇ ਹੋਏ ਹੈਗੇ, ਪੂਰੇ ਟੌਪ ਕਲਾਸ ਰੱਖੇ ਹੋਏ ਹੈਗੇ, ਉਹਨਾਂ ਪਸ਼ੂਆਂ ਦੇ ਵਿੱਚੋਂ ਆਹ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਬਹੁਤ ਚੰਗੇ ਥਾਲੇ ਦੀ ਮਾਲਕਣ, ਚੰਗੇ ਦੁੱਧ ਵਾਲੀ, ਇਹ ਬਾਈ ਨੇ ਵੇਚਣੀ ਹੈਗੀ। ਸੋ ਪਹਿਲਾਂ ਮੱਝ ਦੇ ਵਿੱਚ ਮੋਟੀ ਮੋਟੀ ਤੁਹਾਨੂੰ ਮੈਂ ਝਲਕ ਮਰਵਾ ਦੇਣਾ। ਪਹਿਲਾਂ ਮੱਝ ਦੇ ਥਣਾਂ ਥੁਣਾਂ 'ਚ ਨਿਗਾਹ ਮਾਰ ਲਓ, ਪਿੱਛੋਂ ਲੇਵੇ ਦੀ ਬਣਤਰ ਚੈੱਕ ਕਰ ਲਓ। ਇੱਥੋਂ ਤੁਸੀਂ ਦੇਖੋ ਵੀ ਅੱਗੇ ਪਿੱਛੇ ਦਾ ਲੇਵਾ ਨਾ ਵੀਰ ਦਾ, ਤੇ ਇਹ ਮੱਝ ਦੀ ਪੂਰੀ ਤੁਸੀਂ ਬਣਤਰ ਦੇਖ ਸਕਦੇ ਹੋਗੇ। ਤੇ ਬਾਈ ਨਾਲ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ ਵੀ ਕਿਹੜਾ ਪਿੰਡ ਆ ਬਾਈ ਦਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਬਾਈ ਜੀ। ਪਹਿਲਾਂ ਸਾਰੇ ਤੁਹਾਡੇ ਗਰੁੱਪ ਵੀਡੀਓ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਧੰਨਵਾਦ ਬਾਈ ਜੀ। ਤੇ ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਮੇਰਾ ਨਾਮ ਬੌਬੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਪਿੰਡ ਬੁੱਗਰਾ ਜੀ।
ਹਾਂਜੀ, ਪਿੰਡ ਬੁੱਗਰ ਆ ਗਿਆ ਤੇ ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ, ਜ਼ਿਲ੍ਹਾ ਬਠਿੰਡਾ ਆ ਗਿਆ। ਹਾਂਜੀ, 6 ਕਿਲੋਮੀਟਰ ਹੈ ਜੀ।
ਤਪੇ ਤੋਂ ਕਿੰਨਾ ਕਿਲੋਮੀਟਰ ਆਪਣਾ ਪਿੰਡ? ਤੇ ਇਧਰ ਰਾਮਪੁਰੇ ਤੋਂ?
9 ਕਿਲੋਮੀਟਰ ਹੈ ਜੀ।
ਰਾਮਪੁਰੇ ਤੇ ਤਪੇ ਦੋਨਾਂ ਸ਼ਹਿਰਾਂ ਦੇ ਵਿਚਕਾਰ ਪਿੰਡ ਬੁੱਗਰ ਪਿੰਡ ਆ ਗਿਆ, ਤੇ ਨੇੜੇ ਵੱਡੇ ਪਿੰਡ ਜੇਠੂ ਕਾ ਕਿਰਾੜਾ ਵਾਲਾ ਗਿਆ।
ਹਾਂਜੀ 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 ਹਾਂਜੀ, ਚੋਟੀਆਂ ਆ ਗਿਆ।
ਠੀਕ ਆ। ਤੇ ਮੋਬਾਈਲ ਨੰਬਰ ਆਪਣਾ?
9453 ਜੀ 050 ਜੀ।
ਹਾਂਜੀ, 94653 05050।
ਹਾਂਜੀ ਹਾਂਜੀ
ਇਹ ਮੱਝ ਦੀ ਆਪਾਂ ਗੱਲਬਾਤ ਫੇਰ ਸਟਾਰਟ ਕਰਦੇ ਹਾਂ। ਪਹਿਲਾਂ ਤੇਰੇ ਪਸ਼ੂ ਚ ਨਿਗਾਹ ਮਰਵਾ ਦੀ ਮਾੜੀ ਆਪਾਂ।
ਹਾਂਜੀ, ਮਰਵਾ ਦੇ।
ਠੀਕ ਆ। ਜਿਵੇਂ ਬਾਈ ਤੇਰੇ ਕੋਲ ਮੰਨ ਕੇ ਚੱਲ ਨਾ, ਆਹ ਸਿਰੇ ਤੇ ਮੱਝ ਖੜੀ ਆ, ਇਹ ਕਿਹੜੇ ਸਾਹਣ ਦੀ ਆ?
ਹਾਂਜੀ ਹਾਂਜੀ, ਇਹ ਜੀ, ਇਹ ਯੁਵਰਾਜ ਦੀ ਹੈ ਜੀ।
ਹਾਂ, ਇਹ ਜਿਹੜਾ ਹਰਿਆਣਾ ਵਾਲਾ ਕਰਮਵੀਰ ਹੈ, ਉਹਦੇ ਯੁਵਰਾਜ ਸਾਹਣ ਦੀ ਆ।
ਹਾਂਜੀ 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 ਹਾਂਜੀ, ਇਹ ਬਾਈ 16-17 ਲੀਟਰ ਇਸ ਵਕਤ ਹੈ ਜੀ।
ਕਿੰਨਾ ਉਹਦਾ ਕੱਢਿਆ ਮੱਝ ਨੇ ਆਪਣੇ ਕੋਲੇ? 16 17 ਹੁਣ ਸੂਈ ਹੈ ਨਾ, ਉਹ ਬੂਰਾ ਕੱਟਾ ਦੇ ਮਗਰ ਹੈ।
ਹਾਂਜੀ ਹਾਂਜੀ, ਸੂਈ ਹਾਂ, ਬੂਰਾ ਕੱਟਾ ਮਗਰ।
ਠੀਕ ਆ, ਠੀਕ ਹੈ। ਇਹ ਕਿਹੜੇ ਸੂਏ ਆ?
ਇਹ ਤੀਜੇ ਜੀ।
ਠੀਕ ਜੀ। ਆਹ ਝੋਟੀ ਖੜੀ ਆ, ਇਹ ਕਿਹੜੀ ਦੀ ਆ?
ਇਹ ਜੀ 10 26 99 ਦੀ।
ਜਿਹੜੀ ਮੱਝ ਵੇਚਣੀ ਆਪਾਂ ਉਸ ਦੀ ਕੱਟੀ ਪਹਿਲੇ ਸੂਏ ਦੀ ਆ, ਉਹਦੀ ਪਹਿਲੇ ਸੂਏ ਦੀ ਹੈਗੀ।
ਹਾਂਜੀ, ਉਹਦੀ ਕੱਟੀ ਆ ਜੀ। ਹਾਂ, ਪਹਿਲਣ ਦੀ। ਹਾਂ ਹਾਂਜੀ, ਇਹ ਜੀ ਮੋਦੀ ਦੀ ਆ ਜੀ।
ਠੀਕ ਆ। ਤੇ ਜਿਹੜੀ ਆਹ ਕੱਟੀ ਖੜੀ ਆ, ਇਹ ਮੋਦੀ ਦੀ ਆ। ਤੇ ਇਹ ਤੁਸੀਂ ਕੀ ਕਹਿੰਦੇ, ਕਿਹੜੇ ਕੰਪੀਟੀਸ਼ਨ ਪਾਈ?
ਹਾਂਜੀ ਹਾਂਜੀ ਹਾਂਜੀ, ਫੂਲੇ ਵਾਲੇ ਇਹ ਜਿੱਤੀ ਵੇ ਚੌਥੇ ਨੰਬਰ ਤੇ ਆਈ ਵੀ ਹੈ ਜੀ।
ਛੋਟੇ ਕਾਫ ਰੈਲੀ ਚ, ਜਿਹੜਾ 2 ਸਾਲ ਪਹਿਲਾਂ ਸ਼ਾਇਦ ਹੋਇਆ ਸੀਗਾ, ਫੁੱਲ ਵਾਲੇ ਮੇਲਾ ਹੋਇਆ ਸੀ, ਉੱਥੋਂ ਕੱਟੀ ਜਿੱਤੀ ਆ।
ਹਾਂ, ਕਾਫ ਰੈਲੀ। ਹਾਂਜੀ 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 ਹਾਂਜੀ, ਇਹ ਉਸੇ ਮੱਝ ਦੀ ਆ ਜੀ ਇਹ।
ਤੇ ਆਹ ਕੱਟੀ ਕਿਹੜੇ ਦੀ ਹੈਗੀ? ਇਹ ਉਹਦੇ ਵਾਲੇ ਸੂਏ ਆ ਗਈ।
ਹਾਂ, ਅਗਲੇ ਸੂਏ ਦੀ ਹੈ ਜੀ। 14 70 77 ਦੀ ਹੈ, 75 77 ਦੀ।
ਹਾਂ, 75 75 77 ਦੀ ਹੈ ਇਹ, ਤੇ ਇਹ ਦੂਜੇ ਸੂਏ ਦੀ ਜਿਹੜੀ ਮੱਝ ਵੇਚਣੀ ਆਪਾਂ।
ਹਾਂਜੀ ਹਾਂਜੀ, ਇਹ ਦੂਜੇ ਸੂਏ। ਹਾਂਜੀ ਹਾਂਜੀ,
ਠੀਕ ਆ। ਤੇ ਆਹ ਗਾਂ ਇਹ ਕਿਹੜੇ ਤੋਂ ਗੱਭਣ ਹੋਣਗੇ ਸੀ?
ਇਹ ਟ੍ਰੈਂਟ ਤੋਂ ਗੱਭਣਾ ਜੀ।
ਇਹ ਹੁਣ ਟ੍ਰੈਂਟ ਤੋਂ ਗੱਭਣ ਹੈ।
ਹਾਂਜੀ, ਇਹ ਹੈਗੇ ਜੀ 14-15 ਲੀਟਰ ਵਾਲੀ।
ਕਿੰਨੇ ਕੁ ਦੁੱਧ ਵਾਲੀ ਬੈਠ ਆਪਣੇ ਕੋਲ ਇਹ? ਨਾਰਮਲ 14 15 ਵਾਲੀ।
ਹਾਂ ਹਾਂ ਹਾਂਜੀ, ਕੱਟਾ ਉਹ ਯੁਵਰਾਜ ਵਾਲੀ ਦੇ।
ਤੇ ਆਹ ਉਹ ਮੱਝ ਦਾ ਯੁਵਰਾਜ ਦਾ। ਠੀਕ ਆ। ਤੇ ਹੁਣ ਇਹ ਮੱਝ ਆਪਾਂ ਵੇਚਣੀ ਆ।
ਹਾਂਜੀ ਹਾਂਜੀ, ਇਹ ਤੀਜਾ ਜੀ।
ਕਿਹੜਾ ਸੂਆ ਸੂੰਦੀ ਆ ਹੁਣ ਇਹ? ਤੀਜਾ ਸੂਆ ਸੂੰਦੀ ਆ, ਦੋ ਸੂਏ ਤੁਸੀਂ ਘਰੇ ਚੋਲੀ ਆ ਇਹ।
ਹਾਂਜੀ ਹਾਂਜੀ, 200 ਘਰੇ ਚੋਂ।
ਤੇ ਵੀਰ ਮੇਰਾ ਦੇਖ, ਕੰਮ ਤੇਰਾ ਸਾਫ ਸੁਥਰਾ ਹੈ, ਚੰਗੇ ਸ਼ੌਕੀਨ ਪਸ਼ੂ ਤੇਰੇ ਕੋਲ ਨਾ।
ਹਾਂਜੀ ਹਾਂਜੀ,
ਬਸ ਗੱਲ ਉਨੀ ਕੁ ਦੱਸੀ ਜਿੰਨੀ ਕੁ ਜੈਨੂਅਨ ਹੋਈ।
ਠੀਕ ਆ ਬਾਈ।
ਕਿੰਨਾ ਉਹਦਾ ਕੱਢਿਆ ਪਹਿਲੇ ਸੂਏ ਨੇ ਜਾਂ ਦੂਜੇ ਸੂਏ?
ਬਾਈ ਜੀ, ਪਹਿਲਾਂ ਇਹ 12 ਕੱਢਿਆ ਜੀ।
ਪਹਿਲੇ, ਹਾਂ ਹਾਂਜੀ,
ਹਾਂਜੀ, ਫਿਰ 14 ਕਰ ਗਈ ਜੀ। ਪਿਛਲੇ 14 15 ਤੇ ਚੱਲੀ ਹੈ ਜੀ ਇਹ।
ਦੂਜੇ ਸੂਏ।
ਹਾਂਜੀ, ਐਤਕੀ ਤੀਜੇ ਆ ਜੀ।
ਠੀਕ ਆ।
ਕਰਮਾ ਇਹ 16 ਦੇ ਦੇ ਅਗਲੇ ਦੇ ਕਿੰਨਾ ਵੀ ਦੇ ਸਕਦੇ ਆਪਾਂ, ਗੱਪੇ ਜਾਂ ਨਹੀਂ ਮਾਰਦੇ ਬਾਹਰ।
ਅੱਜ ਆਪਾਂ 28 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਪਹਿਲੇ ਮਹੀਨੇ ਦੀ।
ਹਾਂਜੀ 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 ਹਾਂਜੀ,
ਤੇ ਦਿਨ ਕਿੰਨੇ ਬਾਕੀ ਸੂਣ ਦੇ?
ਇਹਦੇ 7 ਦਿਨ ਬਾਕੀ ਆ ਬਾਈ।
7 ਦਿਨ।
ਹਾਂਜੀ,
ਤੇ ਇਸ ਟਾਈਮ ਇਹ ਗੱਭਣ ਕਿਹੜੇ ਤੋਂ ਹੋਣਾ ਇਹ?
ਇਹ ਇਸ ਟਾਈਮ ਗੱਭਣ ਹੈਗੀ ਆ ਜੀ H ਦਾ 466 ਤੋਂ ਜੀ।
ਉਹ HLD M466।
ਹਾਂ, M466 ਹਾਂਜੀ।
ਸੀ ਬਾਈ ਨੇ। M466 ਤੋਂ ਗੱਭਣਾ ਬਾਈ ਕੋਲ ਜਿੰਨੇ ਕੁ ਪਸ਼ੂ ਆ, ਸਾਰੇ ਸ਼ੌਕੀਨ ਰੱਖੇ ਹੋਏ ਹੈਗੇ, ਚਾਹੇ ਥੋੜੇ ਆ ਪਰ ਚੰਗੇ ਆ ਨਾ। ਤੇ ਆਪਾਂ ਥਣ ਦਿਖਾ ਦਈਏ ਇੱਥੋਂ। ਤੇ ਵੀਰੇ ਧਾਰ ਧੂਰ ਆਇਆ ਸੀ, ਕਿੰਨੀ ਕੁ ਪੋਲੀ ਇਹਦੀ?
ਸਾਰਾ ਕੁਝ ਬਾਈ ਜੀ ਓਕੇ, ਆਪਣੇ ਬੰਦਾ ਤਿੰਨ ਡੰਗ ਚੋ ਕੇ ਲੈ ਜਾ।
ਠੀਕ, ਜੇ ਸੌਦਾ ਕਰ ਲਿਆ ਚਾਹੇ ਆਪਾਂ ਤੋਂ ਮਤਲਬ ਸਵਾ ਕੇ ਲੈ ਜਾ।
ਹਾਂਜੀ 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 ਹਾਂਜੀ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਇੱਥੋਂ ਦੇਖੋ ਜੀ ਥਣ ਤੁਸੀਂ ਲੇਵਾ ਦੇਖੋ, ਚਾਰੇ ਥਣ ਐਨ ਆਪਾਂ ਆਮ ਤੌਰ ਤੇ ਪੀੜੀ ਪਾਵਰ ਕੇ ਕਹਿੰਦੇ ਨੇ, ਪਰ ਪੀੜੀ ਪਾਵਰ ਵਰਗੇ ਜਿਹੜੇ ਥਣ ਅੱਜ ਮਿਲੇ ਆਪਾਂ ਨੂੰ ਦੇਖਣ ਨੂੰ। ਤੁਸੀਂ ਆਹ ਦੇਖੋ ਮਾਝੇ ਥਣ ਤੇ ਥੋੜਾ ਉੱਪਰ ਵੱਲ ਡਰ ਜਾਂਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ।
ਹੁਣ ਤੀਜੇ ਸੂਏ ਵਾਸਤੇ ਸੂਣਾ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਤੋਰ ਦੀ ਫਿਰ ਮੱਝ।
ਤੋਰ ਦਿੰਨੇ ਬਾਈ।
ਲਓ ਤੁਹਾਨੂੰ ਤੋਰ ਕੇ ਦਿਖਾਉਣਾ ਮੱਝ ਦੀ ਤੇ ਪੂਰੀ ਫੁੱਲ ਕੁਆਲਿਟੀ ਦੀ ਮੱਝ। ਤੁਸੀਂ ਇੱਥੋਂ ਪਿੱਠ ਪੂਰੀ ਬਾਂਤਰ ਚੈੱਕ ਕਰ ਲਓ ਤੇ ਚੰਗੇ ਵਜਨ ਵਾਲੀ, ਕੱਦ
ਇਧਰੋਂ।
ਕੱਦ ਜ਼ਰੂਰ ਦਰਮਿਆਨਾ ਮਿਲੂ ਤੁਹਾਨੂੰ ਥੋੜਾ ਜਿਹਾ, ਤੇ ਬਾਕੀ ਮੱਝ ਦਾ ਢਾਂਚਾ ਢੂੰਚਾ ਬਹੁਤ ਚੰਗਾ ਗਾ, ਥਾਂ ਲਈ ਮਾਲਕਾਂ ਬਹੁਤ ਚੰਗੀ ਹੈ ਨਾ। ਤੇ ਇੱਥੋਂ ਤੁਸੀਂ ਦੇਖੋ ਮੱਝ ਦੀ ਤੋਰ ਤਾਰ ਦੇਖੋ ਜੀ, ਲੇਵਾ ਬਹੁਤ ਸੋਹਣਾ ਹੈ। ਤੁਸੀਂ ਕੋਲੇ ਆ ਕੇ ਦੇਖੋ ਨਾ ਮੱਝ ਤੁਹਾਨੂੰ। ਮੋੜ ਲਿਆ ਵੀਰੇ, ਇੱਕ ਵਾਰੀ ਹੋਰ ਮੋੜ ਲਿਆ, ਮੋੜ ਲਿਆ, ਇੱਕ ਹੋਰ ਗੇੜਾ ਕੱਢ ਦੇ। ਲਓ ਦੇਖੋ ਜੀ, 7 ਕੁ ਦਿਨ ਦੀ ਹਜੇ ਕੱਚੀ ਪਈ ਹੈਗੀ, ਜਿੱਦਣ ਨੂੰ ਕਰਮ ਵਾਲੇ ਹਫਤਾ ਲੈ ਕੇ ਸੂਣਾ ਹੈ ਤੇ ਹਫਤੇ ਨੂੰ ਪੂਰਾ ਸੋਹਣਾ ਲੇਵਾ ਤਿਆਰ ਕਰ ਲੂ। ਤੇ 16 17 ਦੁੱਧ ਮੱਝ ਨੂੰ ਆਰਾਮ। ਮੋੜ ਲਾ ਵੀਰੇ, 16 17 ਐਡੀ ਮੱਝ ਨੂੰ ਦੁੱਧ ਕੋਈ ਬਾਹਲਾ ਨਹੀਂ, ਜਿਹੜੇ ਹਿਸਾਬ ਨਾਲ ਮੱਝ ਦੀ ਤਿਆਰੀ ਆ। ਇੱਥੋਂ ਦੇਖੋ ਜੀ ਤੁਸੀਂ ਲੇਵਾ ਦੇਖੋ, ਬਾਕੀ ਤੁਰਦੀ ਦਾ ਮਗਰੋਂ ਮੂਹਰੋਂ ਚਾਰ ਚੁਫੇਰੇ ਆਪਾਂ ਜੇ ਕਹੀਏ ਸਰੀਰ ਵੀ ਇੱਕੋ ਜਗ੍ਹਾ ਤੇ ਇਹਦਾ ਜਿਹੜਾ ਲੇਵਾ ਉਹ ਵੀ ਇੱਕੋ ਜਗ੍ਹਾ। ਇੱਥੋਂ ਤੁਹਾਨੂੰ ਥਣਾਂ ਗੈਪ ਦੇਖ ਲਓ ਜੀ, ਇੱਥੋਂ ਪਿੱਛੋਂ ਦੇਖੋ ਲੇਵਾ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਪਿੰਡ ਬਾਈ ਦਾ ਹੈਗਾ ਬੁੱਗਰਾ ਤੇ ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਪੇ ਤੇ ਰਾਮਪੁਰੇ ਸ਼ਹਿਰ ਦੇ ਵਿਚਕਾਰ ਪਿੰਡ ਬੁੱਗਰਾ ਪੈਂਦਾ।
ਹਾਂਜੀ।
ਮੋਬਾਈਲ ਨੰਬਰ 94653 ਸੀ।
ਹਾਂਜੀ, 050 50 ਜੀ।
050 50।
ਹਾਂਜੀ।
ਤੇ ਮੁੱਲ ਫਿਰ ਇਹਦਾ?
ਬਾਈ ਫੋਨ ਤੇ ਕਰ।
ਮੁੱਲ ਫੋਨ ਤੇ ਕਰਾਂਗੇ।
ਹਾਂਜੀ।
ਤੇ ਹੋਊਗਾ ਮੱਝ ਦੇ ਹਿਸਾਬ ਨਾਲ ਹੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਦੇਖੋ ਜਿਹੜਾ ਭਰਾ ਇਹ ਪਸ਼ੂ ਸ਼ੌਂਕ ਰੱਖਦਾ, ਉਹਨੂੰ ਪਤਾ ਵੀ ਇੰਨੇ ਕੁ ਦੁੱਧ ਵਾਲੀ ਮੱਝ ਇੰਨੇ ਕੁ ਰਿਕਾਰਡ ਵਾਲੀ ਕਿੰਨੇ ਕੁ ਦੀ ਮਿਲਦੀ ਹੈ ਨਾ।
ਹਾਂਜੀ ਹਾਂਜੀ।
ਉਹ ਹਿਸਾਬ ਨਾਲ ਜਾਇਜ਼ ਮੁੱਲ ਹੋਊਗਾ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਸੋ ਤਸੱਲੀ ਉਹ ਆਪ ਕਰ ਲੂਗਾ।
ਹਾਂਜੀ ਹਾਂਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਵੀਰੇ।
ਓਕੇ, ਸਤਿ ਸ਼੍ਰੀ ਅਕਾਲ।